ਜੇ ਤੁਹਾਡੇ ਵਿੱਚ ਦਮ ਹੈ, ਤੁਸੀਂ ਵੱਡੀਆਂ ਵੱਡੀਆਂ ਦੀਵਾਰਾਂ ਹਿਲਾ ਸਕਦੇ ਹੋ, ਵੱਡੇ ਵੱਡੇ ਪਰਬਤ ਢਾਹ ਸਕਦੇ ਹੋ, ਪਰ ਤੁਹਾਡੇ ਵਿੱਚ ਹਮੇਸ਼ਾ ਹਾਂ ਪੱਖੀ ਹੁੰਗਾਰਾ ਹੋਣਾ ਚਾਹੀਦਾ, ਤੁਹਾਡੇ ਵਿੱਚ ਜੋਸ਼ ਹੋਣਾ ਚਾਹੀਦਾ ਕਿ ਮੈਂ ਕਰ ਸਕਦਾ ਵਾਂ, ਮੈਂ ਕਰਨ ਦੇ ਲਾਇਕ ਹੈਗਾ, ਮੇਰੇ ਵਿੱਚ ਐਲੀਜੀਬਿਲਟੀ ਹੈ, ਯੋਗਤਾ ਹੈ, ਮੈਂ ਕਰ ਸਕਦਾ ਵਾਂ। ਇਸ ਕਰਕੇ ਸਾਥੀਓ, ਸਾਰੇ ਸਾਥੀ ਯੋਗ ਨੇ, ਸਾਰੇ ਸਾਥੀ ਯੋਗ ਨੇ, ਸਾਰੇ ਸਾਥੀ ਕਰ ਸਕਦੇ ਨੇ। ਸੋ ਮੈਂ ਦੁਬਾਰਾ ਬੇਨਤੀ ਦੇ ਵਿੱਚੋਂ ਕਿਸੇ ਪਾਸਿਓਂ ਵੀ ਘੱਟ ਨਹੀਂ ਹੈਗਾ। ਸਾਰੇ ਇੱਕ ਇੱਕ ਸਵਾ ਸਵਾ ਲੱਖ ਸਮਝੋ ਆਪਣੇ ਆਪ ਨੂੰ। ਜੋ ਤੁਹਾਡੇ ਤੁਸੀਂ ਇੱਕ ਸਾਥੀ ਵੀ ਜ਼ਿਲ੍ਹੇ 'ਚੋਂ ਆ ਗਿਆ ਨਾ, ਸਮਝ ਲਓ ਪੂਰਾ ਜ਼ਿਲ੍ਹਾ ਕਵਰ ਹੋ ਗਿਆ। ਜੇ ਤੁਹਾਡੀ ਰਜਿਸਟਰ ਤੇ ਹਾਜ਼ਰੀ ਲੱਗੀ ਹੈ ਨਾ ਸਟੇਟ ਵਾਈਜ਼ ਰਜਿਸਟਰ ਤੇ, ਜੇ ਸਾਡਾ ਇੱਕ ਸਾਥੀ ਵੀ ਸਮਝ ਲਓ ਫਰੀਦਕੋਟ 'ਚ ਇੱਕ ਬੰਦਾ ਵੀ ਆ ਗਿਆ, ਤਾਂ ਸਮਝ ਲਓ ਤੁਹਾਡਾ ਪੂਰਾ ਫਰੀਦਕੋਟ ਜ਼ਿਲ੍ਹਾ ਥੋੜਾ ਕਵਰ ਹੋ ਗਿਆ। ਜੇ ਤੁਹਾਡੇ ਜਲੰਧਰ ਵਿੱਚੋਂ ਇੱਕ ਬੰਦਾ ਵੀ ਚੱਲ ਕੇ ਆ ਗਿਆ ਫਿਜ਼ੀਕਲ ਤੌਰ ਤੇ, ਤਾਂ ਸਮਝ ਤੁਸੀਂ, ਮੈਨੂੰ ਉਮੀਦ ਹੈ ਕਿ ਜਦੋਂ ਅਸੀਂ ਕੋਈ ਪੱਕਾ ਹੁਣ ਮੋਰਚਾ ਕੱਢਾਂਗੇ, ਤੁਸੀਂ ਐਨ ਪੂਰੀ ਆਪਦੇ ਦਿਲ ਦੇ ਵਿੱਚੋਂ ਸਾਥ ਦਵੋਗੇ, ਸਾਡੇ ਨਾਲ ਖੜੋਗੇ ਤੇ ਕਦੇ ਇਹ ਨਹੀਂ ਕਹੋਗੇ ਕਿ ਮੈਡਮ ਜੀ ਸਾਨੂੰ ਕੋਈ ਮਜਬੂਰੀਆਂ ਨੇ। ਸਾਰੀਆਂ ਮਜਬੂਰੀ ਛੱਡਣੀਆਂ ਪੈਣਗੀਆਂ ਤੁਹਾਨੂੰ। ਦੇਖੋ, ਤੁਹਾਡੇ ਹੱਥ ਵਿੱਚ ਆ, ਤੁਸੀਂ ਏਸੀ 'ਚ ਰਹਿ ਕੇ ਚਾਹੇ ਏਸੀ ਦੀ ਹਵਾ ਖਾ ਕੇ ਆਪਦੇ ਆਪ ਨੂੰ। ਹਾਂਜੀ, ਮੇਰਾ ਨਾਮ ਪਰਮਜੀਤ ਕੌਰ ਪੱਖੋਵਾਲ, ਮੈਂ ਲੁਧਿਆਣੇ ਡਿਸਟ੍ਰਿਕਟ ਤੋਂ ਬਿਲੋਂਗ ਕਰਦੀ ਹਾਂ ਜੀ। ਅੱਜ ਅਸੀਂ ਇੱਥੇ ਈਸੜੂ ਭਵਨ ਦੇ ਵਿੱਚ ਇੱਕ ਮੀਟਿੰਗ ਰੱਖੀ ਆ ਜੀ, ਜਿਸ ਦਾ ਮੇਨ ਮੋਟਿਵ ਹੈਗਾ ਸਾਡੀਆਂ ਮੇਨ ਮੰਗਾਂ, ਜਿਹੜੀਆਂ ਕਿ ਅਸੀਂ ਆਪਣੇ ਮਹਿਕਮੇ ਤੋਂ ਪੂਰੀਆਂ ਕਰਵਾਉਣ ਦੇ ਸੰਬੰਧ ਦੇ ਵਿੱਚ ਅੱਜ ਇਕੱਠੇ ਹੋਏ ਆ। ਤੇ ਸਾਡੇ ਅੱਜ 23 ਜ਼ਿਲ੍ਹਿਆਂ ਦੇ ਵਿੱਚੋਂ ਸਾਡੇ ਸਾਥੀ ਪਹੁੰਚੇ ਹੋਏ ਨੇ। ਅੱਜ ਦੀ ਮੀਟਿੰਗ ਸਾਡੀ 20 ਜੁਲਾਈ 2025 ਨੂੰ, ਜਿਹੜੀ ਕਿ ਲੁਧਿਆਣੇ ਵਿੱਚ ਈਸੜੂ ਭਵਨ ਦੇ ਵਿੱਚ ਰੱਖੀ ਗਈ ਆ, ਇਹਦੇ ਵਿੱਚ 23 ਜ਼ਿਲ੍ਹਿਆਂ ਦੇ ਵਿੱਚੋਂ ਸਾਥੀ ਪਹੁੰਚ ਕੇ ਅੱਜ ਸਟੇਟ ਪੱਧਰੀ ਮੀਟਿੰਗ ਕਰ ਰਹੇ ਨੇ। ਤੇ ਸਾਡੀ ਜਿਹੜੀ ਮੀਟਿੰਗ ਹੋ ਰਹੀ ਆ, ਇਹਦੇ ਵਿੱਚ ਸਾਨੂੰ ਕਾਫੀ ਜਿਹੜੀਆਂ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸਾਡਾ ਜਿਹੜਾ ਮੇਨ ਸਾਡਾ ਡਿਪਾਰਟਮੈਂਟ ਆ, ਸਾਡਾ ਮਹਿਕਮਾ, ਉਹ IT component ਆ। ਅਸੀਂ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਨੂੰ ਪੜ੍ਹਾ ਰਹੇ ਹਾਂ ਤੇ ਅਸੀਂ 2008 ਤੋਂ ਲੈ ਕੇ, 2009 ਤੋਂ ਲੈ ਕੇ ਅੱਜ ਤੁਰਦੇ ਹੋਏ 2025 ਵਿੱਚ ਪ੍ਰਵੇਸ਼ ਕਰ ਚੁੱਕੇ ਹਾਂ। ਤੇ ਸਾਡਾ ਜਿਹੜਾ ਹੈਗਾ ਸਾਡੀ ਸਰਵਿਸ ਦਾ ਸਮਾਂ ਕਾਲ, ਉਹ ਲਗਭਗ 16-17 ਸਾਲ ਦਾ ਬਣ ਗਿਆ। ਤੇ 16-17 ਸਾਲ ਦੇ ਅਸੀਂ ਲਗਾਤਾਰ ਬਹੁਤ ਹੀ ਨਿਗੁਣੀਆਂ ਤਨਖਾਹਾਂ ਦੇ ਉੱਤੇ ਕੰਮ ਕੀਤਾ। ਅਸੀਂ 1000 ਰੁਪਏ ਤੋਂ ਤਨਖਾਹ ਲੈਂਦੇ ਹੋਏ 2000, 2000 ਤੋਂ 2500, ਫਿਰ 3500, ਫਿਰ 4500, ਤੇ ਇਸ ਤਰ੍ਹਾਂ ਕਰਦੇ ਕਰਦੇ ਅੱਜ ਅਸੀਂ ਜਦੋਂ 28 ਜੁਲਾਈ 2025 ਨੂੰ ਸਾਨੂੰ ਮਾਨ ਸਰਕਾਰ ਨੇ ਆਰਡਰ ਦਿੱਤੇ ਆ, ਤਾਂ ਸਾਨੂੰ ਜਿਹੜੀ ਉੱਕਾ ਪੁੱਕਾ ਤਨਖਾਹ ਉਹ 15,000 ਰੁਪਏ ਦਿੱਤੀ ਗਈ ਆ। ਤੇ ਜਦ ਕਿ ਅਸੀਂ ਚਾਹੁੰਦੇ ਆ ਕਿ ਸਾਡੀ ਜਿਹੜੀ ਵਿੱਦਿਅਕ ਯੋਗਤਾ ਉਹ ਕੰਸੀਡਰ ਕੀਤੀ ਜਾਵੇ। ਜਿਹੜੀਆਂ ਕਿ ਸਾਡੀਆਂ ਬਾਕੀ ਜਥੇਬੰਦੀਆਂ ਸੀ, ਉਹ ਸਾਰੀਆਂ ਹੀ ਵਿੱਦਿਅਕ ਯੋਗਤਾ ਦੇ ਮੁਤਾਬਕ ਤਨਖਾਹ ਲੈ ਗਈਆਂ, ਪਰ ਸਾਡੀ ਜਿਹੜੀ ਵਿੱਦਿਅਕ ਯੋਗਤਾ ਉਹ ਨਹੀਂ ਚੱਕੀ ਗਈ। ਅਸੀਂ ਐਮਏ, ਬੀਏ, ਟੈਟ ਕਲੀਅਰ ਅਧਿਆਪਕ ਹਾਂ, ਜਦ ਕਿ ਸਾਨੂੰ ਸਾਡਾ ਆਈਡੀ ਕੰਪੋਨੈਂਟ ਆ, ਉਹ ਸਾਨੂੰ ਪਲੱਸ 2 ਬੇਸ ਦੱਸ ਕੇ ਸਾਨੂੰ ਮਾਨਸਿਕ ਤੌਰ ਤੇ ਰੋਗੀ ਬਣਾ ਰਿਹਾ ਤੇ ਸਾਡੇ ਜਿਹੜਾ ਭਵਿੱਖ ਆ ਉਹਦਾ ਘਾਣ ਕਰ ਰਿਹਾ। ਇਸ ਕਰਕੇ ਅਸੀਂ
ਧੰਨਵਾਦ ਜੀ। ਧੰਨਵਾਦ ਬਹੁਤ, ਠੀਕ ਹੈ।